ਯੋਗ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ ਹਰ ਐਤਵਾਰ ਦੀ ਤਰ੍ਹਾਂ ਧਾਰਮਿਕ ਦੀਵਾਨ ਸਜਾਏ ਜਾਂਦੇ ਆ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ, ਦੇਸ਼ ਵਿਦੇਸ਼ ਤੋਂ ਔਰ ਸਾਰੇ ਦੇਸ਼ ਦੇ ਵਿੱਚੋਂ ਸੰਗਤਾਂ ਜਿਹੜੀਆਂ ਨੇ ਉੱਥੇ ਪਹੁੰਚਦੀਆਂ ਨੇ। ਔਰ ਮੈਂ ਸਮਝਦਾ ਹਾਂ ਕਿ ਇਸ ਬਾਬਾ ਜੀ ਦਾ ਆਪਦਾ ਵੱਡਾ ਪ੍ਰਤਾਪ ਹੈ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੋਈ ਹੈ ਸਿੱਖ ਸੰਗਤਾਂ ਦੇ ਉੱਤੇ ਔਰ ਬਾਬਾ ਦੀਪ ਸਿੰਘ ਜੀ ਆਪਣੀ ਜ਼ਾਹਰੀ ਕਲਾ ਵਰਤਾ ਰਹੇ ਨੇ, ਸਿੱਖ ਸੰਗਤਾਂ ਨੂੰ ਗੁਰੂ ਘਰ ਦੇ ਨਾਲ ਜੋੜ ਰਹੇ ਨੇ, ਗੁਰੂ ਦਰਬਾਰ ਨਾਲ ਜੋੜ ਰਹੇ ਨੇ, ਗੁਰਬਾਣੀ ਨਾਲ ਜੋੜ ਰਹੇ ਨੇ। ਔਰ ਮੈਂ ਸਮਝਦਾ ਵੀ ਇਹ ਸਾਰੀ ਆਉਣ ਵਾਲੇ ਸਮੇਂ ਵਾਸਤੇ ਸਿੱਖ ਸੰਗਤਾਂ ਵਾਸਤੇ ਬਹੁਤ ਵੱਡਾ ਸੋਹਣਾ ਸੰਕੇਤ ਹੈ, ਚੰਗੀ ਗੱਲ ਹੈ ਕਿ ਸਿੱਖ ਸੰਗਤਾਂ ਜਿਹੜੀਆਂ ਗੁਰਬਾਣੀ ਦੇ ਨਾਲ ਜੁੜ ਰਹੀਆਂ ਨੇ।
ਭਾਈ ਸਾਹਿਬ ਜੀ, ਕੋਈ ਸਮਾਂ ਸੀਗਾ ਕਿ ਸੰਗਤ ਇੰਨਾ ਰੁਝਾਵ ਨਹੀਂ ਸੀ ਵੇਖਣ ਨੂੰ ਮਿਲਦਾ, ਪਰ ਇੱਕੋ ਦਮ ਸੰਗਤ ਜੋ ਹੈ ਗੁਰਦੁਆਰਾ ਸਾਹਿਬ ਆਣੀ ਸ਼ੁਰੂ ਹੋਈ, ਬਹੁਤ ਵੱਡੇ ਪੱਧਰ ਤੇ ਆਣੀ ਸ਼ੁਰੂ ਹੋਈ। ਕਿਵੇਂ ਵੇਖਦੇ ਜੀ?
ਪਿਛਲੇ ਕੁਝ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਗੁਰਦੁਆਰਿਆਂ ਵਾਸਤੇ, ਗੁਰਬਾਣੀ ਵਾਸਤੇ ਔਰ ਜਿਹੜੇ ਨਾਸਤਿਕ ਲੋਕ ਸੀ, ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਦਾ ਪ੍ਰਚਾਰ ਕੀਤਾ ਸੀ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ। ਔਰ ਉਹ ਜਿਹੜੀਆਂ ਸੀ ਬਹੁਤ ਉਹਨਾਂ ਦਾ ਜਿਹੜਾ ਸਾਡੇ ਜਿਹੜਾ ਨੌਜਵਾਨ ਤਬਕਾ ਸੀਗਾ, ਉਹਦੇ ਮਨ ਦੇ ਉੱਤੇ ਅਸਰ ਪਿਆ ਸੀ। ਔਰ ਲੇਕਿਨ ਇਹ ਬਾਬਾ ਦੀਪ ਸਿੰਘ ਜੀ ਦੇ ਰਾਹੀਂ ਸਤਿਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਨੇ ਆਪ ਕਿਰਪਾ ਕਰਕੇ ਸਿੱਖ ਸੰਗਤਾਂ ਨੂੰ ਮੋੜਾ ਪਾਇਆ। ਅੱਜ ਸਮੁੱਚੇ ਦੇਸ਼ ਦੇ ਵਿੱਚ ਨਹੀਂ, ਸਮੁੱਚੇ ਸੰਸਾਰ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਗੁਰੂ ਘਰਾਂ ਦੇ ਨਾਲ ਜੁੜ ਰਹੀਆਂ ਨੇ, ਗੁਰਦੁਆਰੇ ਦੇ ਵਿੱਚ ਆ ਰਹੀਆਂ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆ ਰਹੀਆਂ ਨੇ, ਆਪਣੀ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਉਹਨਾਂ ਨੂੰ ਆ ਰਹੀ ਹੈ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਹਨੂੰ ਪਤਾ ਲੱਗ ਰਿਹਾ ਹੈਗੇ ਕਿ ਗੁਰਦੁਆਰੇ ਦੇ ਕੀ ਮਰਯਾਦਾ ਨੇ, ਗੁਰਦੁਆਰੇ ਜਾਣਾ ਕਿਵੇਂ ਹੈਗਾ, ਕਿਵੇਂ ਬੈਠਣਾ ਹੈਗਾ, ਕਿਵੇਂ ਸੰਗਤ ਦੇ ਵਿੱਚ ਜਾ ਕੇ ਸ਼ਰਧਾ ਤੇ ਭਾਵਨਾ ਦੇ ਨਾਲ ਸੇਵਾ ਕਰਨੀ ਹੈ। ਸੋ ਮੈਂ ਸਮਝਦਾ ਇਹ ਇੱਕ ਬਹੁਤ ਵੱਡੀ ਚੰਗੀ ਗੱਲ ਹੈ ਔਰ ਆਉਣ ਵਾਸਤੇ ਸਿੱਖ ਪੰਥ ਵਾਸਤੇ ਚੰਗੇ ਸੰਕੇਤ ਦੀ ਗੱਲ ਹੈ। ਬਾਬਾ ਦੀਪ ਸਿੰਘ ਜੀ ਇਸੇ ਤਰ੍ਹਾਂ ਕਿਰਪਾ ਕਰਨ, ਗੁਰੂ ਰਾਮਦਾਸ ਸਾਹਿਬ ਜੀ ਇਸੇ ਤਰ੍ਹਾਂ ਕਿਰਪਾ ਕਰਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਸੇ ਤਰ੍ਹਾਂ ਆਪਣੀ ਕਿਰਪਾ ਵਰਤਾ ਕਰਕੇ ਸਮੁੱਚੇ ਸਿੱਖ ਸੰਗਤ ਦੇ ਉੱਤੇ ਉਹ ਆਪਣੇ ਦਰ ਦੇ ਨਾਲ ਜੋੜ ਕੇ ਰੱਖਣ ਔਰ ਸਾਰੇ ਸਿੱਖ ਸੰਗਤ ਦੇ ਵਿੱਚ ਖੁਸ਼ੀਆਂ, ਬਰਕਤਾਂ ਤੇ ਰਹਿਮਤਾਂ ਵਰਤਾਉਣ।
ਕਿਉਂਕਿ ਖਾਸ ਤੌਰ ਉੱਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਅਕਸਰ ਕਹਿਣਾ ਹੈ ਕਿ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਵੱਧ ਤੋਂ ਵੱਧ ਹੋਣਾ ਚਾਹੀਦਾ। ਤੇ ਕੀ ਲੱਗਦਾ ਕਿ ਪਿਛਲੇ ਸਮੇਂ ਤੋਂ ਪ੍ਰਚਾਰ ਤੇ ਪ੍ਰਸਾਰ 'ਚ ਵਾਧਾ ਹੋਇਆ ਤਾਂ ਸੰਗਤ ਇੰਨੀ ਪਹੁੰਚੀ?
ਬਹੁਤ ਵੱਡਾ ਵਾਧਾ ਹੋ ਰਿਹਾ ਜੀ, ਬਹੁਤ ਵੱਡਾ, ਕਿਉਂਕਿ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ, ਪਿਛਲੇ ਜਿਹੜਾ ਝੂਠ ਹੁੰਦਾ ਉਹ ਕੁਝ ਸਮੇਂ ਵਾਸਤੇ ਲੋਕਾਂ ਦੇ ਮਨ ਤੇ ਅਸਰ ਪਾ ਸਕਦਾ, ਲੇਕਿਨ ਸੱਚਾਈ ਜਿਹੜੀ ਉਹ ਹਮੇਸ਼ਾ ਸਾਹਮਣੇ ਆਉਂਦੀ ਆ। ਔਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈਗੀ ਆ, ਇਹ ਅਟਲ ਸੱਚਾਈ ਆ ਔਰ ਇਹਦੇ ਨਾਲ ਸਾਨੂੰ ਜੁੜਨ ਦੀ ਲੋੜ ਹੈਗੀ ਆ। ਔਰ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ। ਅੱਜ ਤੁਸੀਂ ਦੇਖੋ, ਸਿੱਖ ਸੰਗਤ ਸਾਰੀਆਂ ਸੜਕਾਂ ਭਰੀਆਂ ਪਈਆਂ ਨੇ, ਸਾਰੇ ਰਾਹ ਭਰੇ ਪਏ ਹੈਗੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਐਡੇ ਵੱਡੇ ਪ੍ਰਬੰਧ ਕੀਤੇ ਜਾਂਦੇ ਆ, ਲੇਕਿਨ ਉਹ ਹਰ ਐਤਵਾਰ ਉਹ ਥੋੜ੍ਹੇ ਪੈ ਜਾਂਦੇ ਹੈਗੇ ਆ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ, ਮੈਂ ਸਮਝਦਾ ਹਾਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਇਸੇ ਤਰ੍ਹਾਂ ਸੰਗਤ ਦੇ ਉੱਤੇ ਵਰਤਦੀ ਰਹੇ ਔਰ ਸੰਗਤ ਜਿਹੜੀ ਹੈ ਗੁਰੂ ਦਰਬਾਰ ਦੇ ਨਾਲ ਜੁੜਦੀ ਰਹੇ।
ਬਹੁਤ ਬਹੁਤ ਧੰਨਵਾਦ।
ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਲੱਖਾਂ ਦੀ ਤਾਦਾਦ ਉੱਤੇ ਅੱਜ ਸੰਗਤ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚੀ ਹੋਈ ਹੈ। ਹਾਲਾਂਕਿ ਜੇਕਰ ਗੱਲ ਕਰ ਲਈਏ ਕਿ ਮੌਸਮ ਦੀ, ਤਾਂ ਚਾਹੇ ਗਰਮੀ ਜ਼ਰੂਰ ਬਹੁਤ ਜ਼ਿਆਦਾ ਹੈਗੀ ਆ, ਪਰ ਸੰਗਤਾਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਉਤਸ਼ਾਹ ਵੀ ਉਨਾ ਹੀ ਹੈਗਾ, ਸ਼ਰਧਾ ਹੈਗੀ ਆ। ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਪੱਖਿਆਂ ਦੀ ਵੀ ਸੇਵਾ ਜਿਹੜੀ ਆ ਸੰਗਤਾਂ ਵੱਲੋਂ ਕੀਤੀ ਜਾ ਰਹੀ ਆ, ਪਰ ਉਸ ਦੇ ਨਾਲ ਨਾਲ ਸੇਵਾ ਦੇ ਨਾਲ ਨਾਲ ਜੋ ਸੰਗਤ ਹੈ ਕਾਫੀ ਉਤਸ਼ਾਹ ਦੇ ਨਾਲ ਖੜੀ ਹੈ ਕਿ ਕਿਤੇ ਸਾਡੀ ਵਾਰੀ ਆਵੇ, ਗੁਰੂ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰ ਸਕੀਏ ਅੰਦਰ ਜਾ ਕੇ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ। ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਦਰ ਉੱਤੇ ਪਹੁੰਚ ਰਹੀਆਂ ਨੇ, ਤਾਂ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ, ਸੁੱਖ ਸ਼ਾਂਤੀ ਵਾਸਤੇ। ਤਾਂ ਇਹ ਵੇਖ ਸਕਦੇ ਹੋ, ਹਾਲਾਂਕਿ ਸੂਰਜ ਦੀ ਤਪਦੀ ਗਰਮੀ ਤੇ ਦੂਜੇ ਬੰਨੇ ਸੰਗਤਾਂ ਦਾ ਭਰਵਾਂ ਇਕੱਠ, ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦੇ ਮਨ ਦੇ ਵਿੱਚ ਕਿੰਨਾ ਉਤਸ਼ਾਹ ਆ ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰਨ ਲਈ।